ਸਤਿ ਸ਼੍ਰੀ ਅਕਾਲ, Hamdard Tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਖਾਸ ਹਮਦਰਦ ਇਮੀਗ੍ਰੇਸ਼ਨ ਮੈਟਰਸ ਪ੍ਰੋਗਰਾਮ, ਜਿਸ ਦੇ ਵਿੱਚ ਇਮੀਗ੍ਰੇਸ਼ਨ ਦੀਆਂ ਲੇਟੈਸਟ ਅਪਡੇਟਸ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਵੀ ਇਮੀਗ੍ਰੇਸ਼ਨ ਦੇ ਵਿੱਚ ਇਸੇ ਵੀਕ ਦੇ ਵਿੱਚ ਹੀ ਜੋ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਜੀ ਦੇ ਵੱਲੋਂ ਅਨਾਉਂਸਮੈਂਟਸ ਕੀਤੀਆਂ ਗਈਆਂ ਨੇ, ਬਹੁਤ ਵੱਡੇ ਵੱਡੇ ਬਦਲਾਵ ਨੇ ਜਿਹੜੇ ਲਿਆਂਦੇ ਗਏ ਨੇ, ਉਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਜੇਕਰ ਇਮੀਗ੍ਰੇਸ਼ਨ ਸੰਬੰਧੀ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੋਵੇਗਾ, ਤੁਸੀਂ ਸਾਡੇ ਅੱਜ ਦੇ ਇਸ ਲਾਈਵ ਪ੍ਰੋਗਰਾਮ ਦੇ ਵਿੱਚ ਜ਼ਰੂਰ ਕਾਲ ਕਰ ਸਕਦੇ ਹੋ। ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਫਲੈਸ਼ ਹੋ ਰਿਹਾ ਹੈ, ਛੇ ਚਾਰ ਸੱਤ ਤਿੰਨ ਛੇ ਛੇ ਸੱਤ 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 ਸੱਤ। ਤੇ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੇ ਲਈ ਤੇ ਲੇਟੈਸਟ ਅਪਡੇਟਸ ਸਾਂਝੀਆਂ ਕਰਨ ਦੇ ਲਈ ਮੇਰੇ ਨਾਲ ਅੱਜ ਸਟੂਡੀਓ ਦੇ ਵਿੱਚ ਆਈਸੀਸੀ ਇਮੀਗ੍ਰੇਸ਼ਨ ਤੋਂ ਮੰਨੂ ਦੱਤਾ ਜੀ ਮੌਜੂਦ ਨੇ। ਇਸ ਦੇ ਨਾਲ ਹੀ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ sir.
Gurjeet, thank you very much. ਸਭ ਤੋਂ ਪਹਿਲਾਂ ਤਾਂ ਤੁਹਾਨੂੰ ਤੇ ਸਾਰੇ ਹੀ ਵਿਊਅਰਸ ਨੂੰ ਆਈਸੀਸੀ ਇਮੀਗ੍ਰੇਸ਼ਨ ਦੀ ਸਮੁੱਚੀ ਟੀਮ ਵੱਲੋਂ, ਐਮਡੀ ਮਨੂ ਦੱਤਾ ਨਾਡੀ ਰਿਪੋਰਟ ਢਿੱਲੋਂ ਵੱਲੋਂ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ and thank you very much for having us on air.
ਜੀ, ਤੇ ਸਰ, ਰੀਸੈਂਟਲੀ ਮਾਰਕ ਮਿਲਰ ਜੀ ਦੇ ਵੱਲੋਂ ਫਿਰ ਤੋਂ ਅਨਾਉਂਸਮੈਂਟਸ ਕੀਤੀਆਂ ਗਈਆਂ ਨੇ, ਜੋ ਕਿ ਅਨਐਕਸਪੈਕਟਿਡ ਸੀਗੀਆਂ ਕਿ ਸਾਲ ਦੇ ਐਂਡ ਦੇ ਵਿੱਚ ਉਹ ਇੱਕ ਵਾਰੀ ਫਿਰ ਤੋਂ ਇੰਨੀਆਂ ਵੱਡੀਆਂ ਤਬਦੀਲੀਆਂ ਲਿਆ ਦੇਣਗੇ।
ਜੀ।
ਸਭ ਤੋਂ ਵੱਡਾ ਜਿਹੜਾ ਉਹਦੇ ਵਿੱਚ ਡਰਾਸਟਿਕ ਚੇਂਜ ਦੇਖਣ ਨੂੰ ਮਿਲਿਆ, LMIA ਦੇ ਪੰਜਾਹ Points ਜਿਹੜੇ ਨੇ ਬੰਦ ਕਰ ਦਿੱਤੇ ਗਏ ਨੇ, ਉਹਨੂੰ ਲੈ ਕੇ ਇਨਫੋਰਮੇਸ਼ਨ ਦੇ ਦਿਓ।
ਗੁਰਜੀਤ, ਬਿਲਕੁਲ ਪ੍ਰਪੋਜ਼ ਕਰ ਦਿੱਤਾ ਗਿਆ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ LMIA ਦੇ ਪੰਜਾਹ Points ਮਿਲਦੇ ਨੇ ਜਾਂ ਦੋ ਸੌ Points ਮਿਲਦੇ ਨੇ, ਉਹ ਐਪਲੀਕੈਂਟ ਐਲੀਜੀਬਲ ਨਹੀਂ ਹੋਏਗਾ।
ਜੀ।
ਸੋ ਇਹ ਹਲੇ ਪ੍ਰਪੋਜ਼ਲ ਦੇ ਵਿੱਚ ਹੈਗਾ ਹੈ, ਇਹਦੀ ਇੰਪਲੀਮੈਂਟੇਸ਼ਨ ਹੁੰਦਿਆਂ ਥੋੜਾ ਜਿਹਾ ਟਾਈਮ ਲੱਗ ਸਕਦਾ ਹੈਗਾ।
ਹੂੰ
ਐਂਡ ਗੁਰਜੀਤ, ਇੱਥੇ ਮੈਂ ਇੱਕ ਚੀਜ਼ ਹੋਰ ਐਡ ਕਰੂੰਗਾ ਕਿ ਇੰਨੇ ਡਰਾਸਟਿਕ ਚੇਂਜਸ ਅਸੀਂ ਪੂਰੇ ਸਾਲ ਦੇ ਵਿੱਚ ਜਿੰਨੇ ਦੋ ਹਜ਼ਾਰ ਚੌਵੀ ਦੇ ਵਿੱਚ ਦੇਖੇ ਨੇ ਇਮੀਗ੍ਰੇਸ਼ਨ ਦੇ ਵਿੱਚ, ਓਨੇ ਮੈਂ ਪਿਛਲੇ ਉੱਨੀ ਸਾਲ ਦੇ ਕੈਰੀਅਰ ਦੇ ਵਿੱਚ ਇਹੋ ਜਿਹੀਆਂ ਡਰਾਸਟਿਕ ਚੇਂਜਸ ਨਹੀਂ ਦੇਖੀਆਂ ਸੀਗੀਆਂ।
ਹੂੰ ਜੀ। ਹੂੰ
ਐਂਡ ਅੱਜ ਦੀ ਤਰੀਕ ਦੇ ਵਿੱਚ ਤਾਂ ਇਹ ਨਜ਼ਰ ਆ ਰਿਹਾ ਕਿ government wants to close all the programs and send people back.
ਹੂੰ ਹੂੰ
ਇਹ ਅੱਜ ਦੀ ਤਰੀਕ ਦੇ ਵਿੱਚ ਆਹ ਨੋਸ਼ਨ ਬਣਨਾ ਸ਼ੁਰੂ ਹੋ ਗਿਆ, ਜਿੰਨੇ ਵੀ ਫੋਰਨ ਵਰਕਰਸ ਹੈਗੇ ਨੇ, ਜਿੰਨੇ ਵੀ Students ਹੈਗੇ ਨੇ, ਆਹ ਨੋਸ਼ਨ ਬਣਨਾ ਸ਼ੁਰੂ ਹੋ ਗਿਆ ਕਿ Canada is not welcoming us.
ਹੂੰ ਹੂੰ
So absolutely ਲੱਗ ਵੀ ਠੀਕ ਰਿਹਾ ਹੈ, because ਜਿਸ ਤਰ੍ਹਾਂ Students ਦੀ ਪਹਿਲੇ ਕੱਟ ਕਰਨੇ ਸ਼ੁਰੂ ਕੀਤੇ ਗਏ, ਉਸ ਤੋਂ ਬਾਅਦ ਉਹਨਾਂ ਦੇ ਡਿਪੈਂਡੈਂਟ ਸਪਾਊਸਸ ਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ ਗਿਆ, they will not be eligible for work permit.
ਹੂੰ ਜੀ।
ਉਸ ਤੋਂ ਬਾਅਦ ਅਸੀਂ ਇਮੀਗ੍ਰੇਸ਼ਨ ਦੇ ਨੰਬਰਸ ਘੱਟ ਥੱਲੇ ਆਂਦੇ ਦੇਖੇ, LMIA ਦੇ ਚੇਂਜਸ ਦੇਖੇ, LMIA ਬਹੁਤ ਸਟ੍ਰਿਕਟ ਹੋ ਗਿਆ।
ਹੂੰ ਜੀ।
ਤੁਹਾਡਾ EMPLOYER ਚਾਹੇਗਾ ਵੀ ਤੇ ਬੜਾ ਮੁਸ਼ਕਲ ਹੈਗਾ ਉਹਨੂੰ LMIA ਵਾਸਤੇ ਕੁਆਲੀਫਾਈ ਹੋਣਾ ਤੇ ਤੁਹਾਨੂੰ LMIA ਦੀ ਅਪਰੂਵਲ ਲੈ ਕੇ ਦੇਣਾ।
ਹੂੰ ਜੀ।
ਉਸ ਤੋਂ ਬਾਅਦ ਹੁਣ ਜਿਹੜੇ ਉਸ ਤੋਂ ਬਾਅਦ ਨੰਬਰਸ ਘੱਟ ਕੀਤੇ ਗਏ ਇਮੀਗ੍ਰੈਂਟਸ ਦੇ ਕਿ ਇਸ ਸਾਲ ਤਾਂ ਚਾਰ ਲੱਖ ਪਚਾਸੀ ਹਜ਼ਾਰ ਆ ਜਾਣਗੇ, ਅਗਲੇ ਅਗਲੇ ਸਾਲ ਤਿੰਨ ਲੱਖ ਪਚਾਨਵੇਂ ਹਜ਼ਾਰ ਹੀ ਇਮੀਗ੍ਰੈਂਟਸ ਕੁਆਲੀਫਾਈ ਹੋਣਗੇ, ਕੁਆਲੀਫਾਈ ਕਰਨਗੇ।
ਜੀ।
ਉਸ ਤੋਂ ਬਾਅਦ ਹੁਣ ਜਿਹੜੇ ਚੇਂਜਸ ਕਿ ਨਾ ਤੁਸੀਂ ਫਲੈਗ ਪੋਲਿੰਗ ਕਰਨ ਅ, ਸਕਦੇ ਹੋ।
ਹੂੰ
ਸੋ ਫਲੈਗ ਪੋਲਿੰਗ ਕੀ ਸੀਗਾ? Basically flag polling ever since ਚੱਲਿਆ ਆ ਰਿਹਾ, ਕੋਈ ਨਵੀਂ ਚੀਜ਼ ਨਹੀਂ ਸੀਗੀ, ਨਾ ਹੀ ਕੋਵਿਡ ਦੇ ਟਾਈਮ ਤੇ ਸ਼ੁਰੂ ਕੀਤੀ ਗਈ ਸੀ।
ਜੀ ਹੂੰ ਹੂੰ
ਕੋਵਿਡ ਤੋਂ ਅ, ਸ਼ੁਰੂ ਤੋਂ ਇਹ ਫਲੈਗ ਪੋਲਿੰਗ ਹੋ ਰਹੀ ਸੀ। ਜਿਹੜਾ ਵੀ ਕੋਈ ਵਰਕ ਪਰਮਿਟ ਐਲਐਮਆਈਏ ਮਿਲਦਾ ਸੀ, ਜੇ ਵਿਦਇਨ ਕੈਨੇਡਾ ਐਪਲੀਕੈਂਟ, ਉਹ ਬਾਰਡਰ ਤੇ ਜਾ ਕੇ ਕੰਟਰੀ ਆਊਟ ਕਰਕੇ ਵਾਪਸ ਆ ਜਾਂਦਾ ਸੀਗਾ ਤੇ ਆਪਣਾ ਵਰਕ ਪਰਮਿਟ ਲੈਣ ਵਾਸਤੇ ਐਪਲੀਕੇਸ਼ਨ ਸਬਮਿਟ ਕਰ ਦਿੰਦਾ ਸੀਗਾ।
ਜੀ ਹੂੰ
ਉਹ ਚੇਂਜਸ ਕੀਤੀਆਂ ਗਈਆਂ। ਪਹਿਲੇ ਸਟੂਡੈਂਟਸ ਦੀਆਂ ਫਲੈਗ ਪੋਲਿੰਗ ਬੰਦ ਕੀਤੀਆਂ ਗਈਆਂ ਕਿ ਸਟੂਡੈਂਟਸ ਬਾਰਡਰ ਤੇ ਨਾ ਜਾਣ, ਪੋਰਟ ਆਫ ਐਂਟਰੀ ਤੇ ਨਾ ਜਾਣ।
ਜੀ
ਉਹ ਉਹ ਚੇਂਜਸ ਆਈਆਂ। ਸੋ ਹੁਣ ਇਹ ਜਿਹੜੀ ਰੀਸੈਂਟ ਚੇਂਜਸ ਅਨਾਉਂਸ ਕੀਤੀਆਂ ਗਈਆਂ, I think ਅੱਜ ਇੱਕ ਹੋਰ ਫਾਈਨੈਂਸ਼ੀਅਲ ਪੋਸਟ ਦਾ ਆਰਟੀਕਲ ਸੀਗਾ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ two million workers are expected to go back to the home country in twenty twenty-five and twenty twenty-six ਦੇ ਵਿੱਚ ਵੀ ਸਿਮਿਲਰ ਨੰਬਰਸ ਕਹੇ ਜਾ ਰਹੇ ਨੇ, ਦੋ ਹਜ਼ਾਰ ਸਤਾਈ ਦੇ ਵਿੱਚ ਵੀ ਸਿਮਿਲਰ ਨੰਬਰਸ ਕਹੇ ਜਾ ਰਹੇ ਨੇ।
ਜੀ ਜੀ ਹੂੰ
ਗੁਰਜੀਤ, ਜੇ ਇੰਨੀ ਵੱਡੀ ਤਾਦਾਦ ਦੇ ਵਿੱਚ, ਪਹਿਲੇ ਤਾਂ ਜਿਹੜੇ ਬੱਚੇ ਨੇ ਜਾਂ ਜਿਹੜੇ ਵਰਕਰ ਨੇ ਕੈਨੇਡਾ ਆ ਕੇ ਇੰਨੇ ਸਾਲ ਦਿੱਤੇ ਨੇ, ਪੜ੍ਹਾਈ ਦੇ ਵਿੱਚ ਆਪਣੀ ਐਜੂਕੇਸ਼ਨ ਅਪਗ੍ਰੇਡ ਕਰਨ ਨੂੰ ਇੰਨੇ ਐਫਰਟਸ ਲਗਾਏ ਨੇ, ਫੀਸਿਸ ਸਬਮਿਟ ਕੀਤੀਆਂ ਹੈਗੀਆਂ ਕਾਲਜਸ ਨੂੰ, ਕੈਨੇਡਾ ਦੀ ਇਕਨੋਮੀ ਦੇ ਵਿੱਚ ਆਪਣਾ ਯੋਗਦਾਨ ਪਾ- ਅ, ਦਿੱਤਾ ਹੈ ਕਿਉਂਕਿ ਉਹਨਾਂ ਨੇ ਕੰਮ ਕੀਤਾ ਹੈ, ਟੈਕਸਿਸ ਪੇ ਕੀਤੇ ਹੈ, ਐਂਡ ਇਵੈਂਚੁਅਲੀ ਜੇ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਹਾਡੇ ਵਾਸਤੇ you are not welcome and you have to go back, and ਉਹ ਵੀ ਇੰਨੀ ਵੱਡੀ ਤਾਦਾਦ ਦੇ ਵਿੱਚ, this is not going to send out a good message.
ਹੂੰ ਜੀ ਹੂੰ ਬਿਲਕੁਲ ਹੂੰ ਹੂੰ ਜੀ ਬਿਲਕੁਲ। ਤੇ ਨਾਲ ਸਰ, ਜੋ ਹੁਣ ਰੀਸੈਂਟਲੀ L M I A ਦੇ ਪੰਜਾਹ Points ਦਾ ਐਲਾਨ ਕੀਤਾ ਗਿਆ ਆ, ਇਹ ਹਜੇ ਅ, ਲਾਗੂ ਨਹੀਂ ਹੋਇਆ ਹੈਗਾ।
ਹਲੇ ਇੰਪਲੀਮੈਂਟ ਪ੍ਰਪੋਜ਼ ਕੀਤਾ ਗਿਆ ਜੀ।
ਜੀ, ਤੇ ਇਹਦਾ ਕੋਈ ਅਸਰ ਜਿਨ੍ਹਾਂ ਨੇ ਆਲਰੇਡੀ ਫਾਈਲਸ ਲਗਾਈਆਂ ਉਹਨਾਂ ਤੇ ਤਾਂ ਨਹੀਂ ਪਵੇਗਾ?
ਜੇ ਇੰਪਲੀਮੈਂਟ ਹੋ ਜਾਂਦਾ ਆ ਤੇ ਹੋ ਸਕਦਾ ਤਾਂ ਪੈ ਜਾਵੇ, ਬਟ ਐਜ਼ ਆਫ ਟੁਡੇ ਜਦ ਤੱਕ ਕੋਈ ਇੰਪਲੀਮੈਂਟ ਨਹੀਂ ਹੁੰਦਾ, ਕਹਿਣਾ ਬੜਾ ਮੁਸ਼ਕਲ ਹੈਗਾ।
ਹੂੰ ਜੀ, ਤੇ ਇਹਦੇ ਨਾਲ ਹੀ ਅਸਾਈਲਮ
ਗੁਰਜੀਤ, ਅੱਜ ਦੀ ਤਰੀਕ ਦੇ ਵਿੱਚ ਮੈਂ ਵੀ ਕੋਈ ਕਮੈਂਟ ਕਰਦੇ ਆ ਜਾਂ ਕਮੈਂਟ ਕਰਦੇ ਆ, ਮੈਂ ਦਸ ਵਾਰੀ ਸੋਚਦਾ।
ਹੂੰ
ਪਹਿਲੇ ਤਾਂ ਮੈਂ ਸੋਚਦਾ ਹੀ ਨਹੀਂ ਸੀਗਾ ਕਿ ਕਿਉਂਕਿ ਸਾਨੂੰ ਪਤਾ ਸੀਗਾ this is how things work.
ਜੀ
ਅੱਜ ਦੀ ਤਰੀਕ ਦੇ ਵਿੱਚ ਸਰਕਾਰ ਜਿਸ ਤਰ੍ਹਾਂ ਡਿਸੀਜਨ ਲੈ ਰਹੀ ਹੈ, I am I also have to think ten times ਮੈਂ ਕੀ ਬੋਲਾਂ ਆ ਕੇ।
ਜੀ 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 ਕਿਉਂਕਿ ਸਰਕਾਰ ਦੇ ਜਿਹੜੇ ਨਵੇਂ-ਨਵੇਂ ਐਲਾਨ ਆ ਰਹੇ ਨੇ, ਬਿਲਕੁਲ ਹੀ ਅਨਐਕਸਪੈਕਟਡ ਨੇ।
ਜੀ, ਹੰਡਰਡ ਪਰਸੈਂਟ।
ਜੀ, ਤੇ ਨਾਲ ਹੀ ਅਸਾਈਲਮ ਕਲੇਮਸ ਨੇ ਜਿਹੜੇ, ਉਹ ਵੀ ਬਹੁਤ ਜ਼ਿਆਦਾ ਵੱਧ ਰਹੇ ਨੇ। ਉਹਦੇ ਲਈ ਵੀ ਮਾਰਕ ਮਿਲਰ ਜੀ ਦੇ ਵੱਲੋਂ ਰੀਸੈਂਟਲੀ ਕਿਹਾ ਗਿਆ ਹੈ ਕਿ ਉਹਦੇ ਤੇ ਸਟ੍ਰਿਕਟ ਐਕਸ਼ਨ ਹੈ ਜਿਹੜਾ ਲੈਣਾ ਸ਼ੁਰੂ ਕਰ ਦਿੱਤਾ ਜਾਵੇਗਾ।
ਐਬਸੋਲੂਟਲੀ, ਉਹ ਵੀ ਪ੍ਰਪੋਜ਼ਡ ਹੈਗਾ ਹੈ।
ਹੂੰ
ਅ, ਅੱਜ ਦੀ ਤਰੀਕ ਦੇ ਵਿੱਚ ਜਿਹੜਾ ਜਿਹਦੇ ਕੋਲ ਆਪਸ਼ਨ ਨਹੀਂ ਹੋਏਗੀ, ਜਿਨ੍ਹਾਂ ਨੂੰ ਨਜ਼ਰ ਆਏਗਾ ਕਿ ਮੈਂ ਰਿਫਿਊਜੀ ਲਗਾ ਕੇ ਮੈਂ ਕੈਨੇਡਾ ਰਹਿ ਸਕਦਾ ਤੇ ਉਸ ਤੋਂ ਬਾਅਦ ਆਪਸ਼ਨਸ ਦੇ ਬਾਏ ਕਰ ਸਕਦਾ, ਆਪਣੀਆਂ ਆਪਸ਼ਨਸ ਐਕਸਪਲੋਰ ਕਰ ਸਕਦਾ, ਅ, ਅ, ਕੋਈ ਹੋਰ ਚੀਜ਼ ਐਕਸਪਲੋਰ ਕਰ ਸਕਦਾ, ਤੇ ਉਹ ਉਹ ਡੈਫੀਨੇਟਲੀ ਉਹ ਚੀਜ਼ ਕਰਨ ਦੇ ਵਿੱਚ ਇੰਟਰਸਟਿਡ ਹੋਏਗਾ।
ਜੀ ਹੂੰ ਜੀ
ਬਟ ਮੈਂ ਇੱਕ ਚੀਜ਼ ਜ਼ਰੂਰ ਕਹੂੰਗਾ ਕਿ ਆ ਇੰਡੀਕੇਸ਼ਨ ਜਿਹੜੀ ਆਣੀ ਸ਼ੁਰੂ ਹੋ ਗਈ ਹੈ ਕਿ ਰਿਫਿਊਜੀ ਤੁਹਾਨੂੰ ਲਗਾਉਣਾ ਨਹੀਂ ਚਾਹੀਦਾ,
ਹੂੰ ਹੂੰ
ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਆਪਸ਼ਨਸ ਸਾਰੀਆਂ ਤੁਸੀਂ ਐਕਸਪਲੋਰ ਕਰ ਲਈਆਂ, ਐਗਜ਼ੌਸਟ ਕਰ ਲਈਆਂ, ਤੁਹਾਨੂੰ ਕੁਝ ਆਪਸ਼ਨ ਨਜ਼ਰ ਨਹੀਂ ਆ ਰਹੀਆਂ, ਤੇ rather than staying in this country ਜਿਹੜੀ ਅੱਜ ਦੀ ਤਰੀਕ 'ਚ ਤੁਹਾਨੂੰ welcome ਨਹੀਂ ਕਰ ਰਹੀ, moving out to Europe or looking for options in U S are a better options.
ਹੂੰ ਹੂੰ ਜੀ ਬਿਲਕੁਲ।
ਯੂਰੋਪੀਅਨ ਕੰਟਰੀਜ਼ ਅੱਜ ਵੀ ਅਸੀਂ ਗੱਲ ਕਰੀਏ ਤੇ ਉਹਨਾਂ ਦਾ ਇਨਫਰਾਸਟ੍ਰਕਚਰ ਦਾ ਕੋਈ ਮੁਕਾਬਲਾ ਨਹੀਂ ਹੈਗਾ।
ਹੂੰ
ਜੌਬਸ ਦੀਆਂ ਆਪਸ਼ਨਸ ਦਾ ਤੁਹਾਡੇ ਕੋਲ ਕਈ ਕੰਟਰੀਜ਼ ਦੀਆਂ ਆਪਸ਼ਨਸ ਖੁੱਲ ਜਾਂਦੀਆਂ ਇੱਕ ਕੰਟਰੀ ਦੇ ਵਿੱਚ ਜਾਣ ਤੋਂ ਬਾਅਦ।
ਹੂੰ ਜੀ
ਸੋ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਉੱਥੇ ਐਕਸਪਲੋਰ ਕਰ ਸਕਦੇ ਹੋ। ਰਾਦਰ ਕਿ ਰਿਫਿਊਜੀ ਤੁਸੀਂ ਐਪਲੀਕੇਸ਼ਨ ਇੱਥੇ ਪੁੱਟ ਅਪ ਕਰੋ, ਉਸ ਤੋਂ ਚੰਗਾ ਉਹ ਆਪਸ਼ਨਸ ਐਕਸਪਲੋਰ ਕਰੋ ਕਿ ਮੈਂ ਹੋਰ ਮੇਰੇ ਕੋਲ ਆਪਸ਼ਨਸ ਕੀ ਹੈਗੀਆਂ।
ਹੂੰ ਹੂੰ
ਜੇ ਕੱਲ੍ਹ ਨੂੰ ਕੋਈ ਹਾਲਾਤ ਸੁਧਰਦੇ ਨੇ ਸਾਲ ਦੋ ਸਾਲ ਬਾਅਦ, ਤੇ ਇੱਥੇ ਪਰਮਾਨੈਂਟ ਰੈਜ਼ੀਡੈਂਟ ਦੇ ਤੌਰ 'ਤੇ ਤੇ ਆਇਆ ਜੇ, ਰਿਫਿਊਜੀ ਦੇ ਤੌਰ ਤੇ ਜਾਂ ਟੈਂਪਰੇਰੀ ਸਟੇਟਸ ਤੇ ਦਸ ਵਾਰੀ ਸੋਚਿਆ ਜੇ ਆ ਕੇ, ਕਿਉਂਕਿ ਖੱਜਲ ਹੋਣ ਵਾਸਤੇ ਤੁਸੀਂ ਪੈਦਾ ਨਹੀਂ ਹੋਏ।
ਜੀ ਹੂੰ ਬਿਲਕੁਲ। ਸਰ, ਤੁਸੀਂ ਰਿਫਿਊਜੀ ਦੀ ਗੱਲ ਕਰ ਰਹੇ ਹੋ ਤਾਂ ਕਾਫੀ ਸਾਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਆ ਰਹੀਆਂ ਨੇ ਕਿ ਕੈਨੇਡਾ ਕੈਨੇਡਾ ਤੋਂ ਯੂ ਐਸ ਏ ਰਿਫਿਊਜੀ ਲਗਾ ਕੇ ਬਾਰਡਰ ਪਾਰ ਕਰਕੇ ਜਾ ਰਹੇ ਨੇ, ਉਹ ਵੀ ਬਿਲਕੁਲ ਗਲਤ ਤਰੀਕਾ ਆ।
ਜੀ, ਹੰਡਰਡ ਪਰਸੈਂਟ ਜੀ। ਜੋ ਕੁਝ ਕਰਨਾ ਹੈ ਗੁਰਜੀਤ, ਉਹ ਦੋ ਨੰਬਰ 'ਚ ਨਹੀਂ ਕਰਨਾ ਚਾਹੀਦਾ।
ਹੂੰ ਬਿਲਕੁਲ।
ਇੱਕ ਨੰਬਰ ਦੇ ਵਿੱਚ ਕਿਹੜੀਆਂ ਆਪਸ਼ਨਸ ਐਗਜ਼ਿਸਟ ਕਰਦੀਆਂ, ਉਹਨੂੰ ਐਕਸਪਲੋਰ ਕਰੋ, ਕਿਉਂਕਿ ਯੂ ਐਸ ਏ ਕਿਹੜਾ ਤੁਹਾਨੂੰ welcome ਕਰ ਰਿਹਾ ਹੈਗਾ?
ਹੂੰ ਬਿਲਕੁਲ। ਹੂੰ
ਤੇ ਜੇ ਅੱਜ ਦੀ ਤਰੀਕ ਦੇ ਵਿੱਚ ਬਾਰਡਰ ਪੈਟਰੋਲਿੰਗ ਇੰਨੀ ਵੱਧ ਗਈ ਹੈਗੀ ਹੈ, ਤੁਸੀਂ ਆਪਣੇ ਆਪ ਨੂੰ ਖੱਜਲ ਕਰੋਗੇ ਜੇ ਇਹੋ ਜਿਹੀ ਇਲੀਗਲ ਚੀਜ਼ ਕਰੋਗੇ।
ਹੂੰ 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 ਜੀ
ਲੀਗਲੀ ਜਾ ਕੇ ਕੋਈ ਵੀ ਆਪਸ਼ਨ ਐਕਸਪਲੋਰ ਕਰਦੇ ਹੋ, absolutely do that, why not?
ਹੂੰ
Absolutely ਤੁਹਾਡਾ ਰਾਈਟ ਹੈਗਾ ਉਹ ਆਪਸ਼ਨ ਐਕਸਪਲੋਰ ਕਰਨ ਦਾ। ਐਂਡ ਅੱਜ ਦੀ ਤਰੀਕ ਦੇ ਵਿੱਚ E B two, E B three, E two options ਬਹੁਤ ਸਾਰੀਆਂ ਯੂ ਐਸ ਵਾਸਤੇ ਵੀ ਐਗਜ਼ਿਸਟ ਕਰਦੀਆਂ, ਬਟ
ਹੂੰ ਹੂੰ ਹੂੰ
ਇੰਡੀਅਨ ਪਾਸਪੋਰਟ ਹੋਲਡਰਸ ਵਾਸਤੇ ਉਹ ਆਪਸ਼ਨ ਘੱਟ ਜਾਂਦੀਆਂ, because Indian passport holders ਦਾ ਜਿਹੜਾ ਜੇ ਇੰਡੀਅਨ ਸਿਟੀਜ਼ਨ ਹੈਗੇ ਨੇ, ਇੰਡੀਅਨ ਬਾय ਬਰਥ ਹੈਗੇ ਨੇ, ਤੇ ਉਹਨਾਂ ਦਾ ਪ੍ਰੋਸੈਸਿੰਗ ਟਾਈਮ ਬਹੁਤ ਵਧੀਆ ਹੈ, ਵਧਿਆ ਹੋਇਆ ਇਸ ਟਾਈਮ ਤੇ ਯੂ ਐਸ ਦੀ ਇਮੀਗ੍ਰੇਸ਼ਨ ਵਾਸਤੇ, because U S the immigration ਦੇ ਵਿੱਚ ਦੋ ਹਜ਼ਾਰ ਬਾਰਾਂ, ਦੋ ਹਜ਼ਾਰ ਤੇਰਾਂ ਦੇ ਉੱਤੇ ਐਪਲੀਕੇਸ਼ਨ ਦੇ ਉੱਤੇ ਹਲੇ ਕੰਮ ਹੋ ਰਿਹਾ, ਮਤਲਬ ਦਸ ਤੋਂ ਬਾਰਾਂ ਸਾਲ ਲੱਗ ਰਹੇ ਨੇ।
ਹੂੰ ਹੂੰ ਜੀ ਹੂੰ ਜੀ
ਜੇ ਇਹੀ ਤੁਸੀਂ ਪਾਕਿਸਤਾਨੀ ਪਾਸਪੋਰਟ ਹੋਲਡਰ ਹੈਗੇ ਹੋ, ਬੰਗਲਾਦੇਸ਼ੀ ਪਾਸਪੋਰਟ ਹੋਲਡਰ ਹੈਗੇ ਹੋ, ਤੁਹਾਡੇ ਕੋਲ ਸ਼੍ਰੀਲੰਕਨ ਪਾਸਪੋਰਟ ਹੈਗਾ, ਯੂਏਈ ਦਾ ਤੁਹਾਡੇ ਕੋਲ ਹੈਗਾ, ਤੇ ਤੁਹਾਡੀਆਂ ਆਪਸ਼ਨਸ ਵਿਦਇਨ one to two years ਜਾਂ ਮੈਕਸਿਮਮ ਥ੍ਰੀ ਇਅਰਸ ਦੇ ਵਿੱਚ ਤੁਹਾਨੂੰ ਗ੍ਰੀਨ ਕਾਰਡ ਵੀ ਮਿਲ ਜਾਂਦਾ।
ਹੂੰ ਹੂੰ
ਉਹ ਵੀ ਆਪਸ਼ਨ ਐਗਜ਼ਿਸਟ ਕਰਦੀਆਂ ਪਈਆਂ।
ਹੂੰ ਜੀ
ਸੋ ਈਵਨ ਮੈਂ ਕਹੂੰਗਾ ਜਿਹੜੇ ਭਾਈ ਇੰਡੀਅਨ ਪਾਸਪੋਰਟਸ ਵਾਸਤੇ ਜਿਹੜੇ ਹੋਲਡਰਸ ਹੈਗੇ ਨੇ, ਉਹਨਾਂ ਵਾਸਤੇ Europe is a better option rather than U S even.
ਜੀ, ਤੇ ਸਰ, ਨਾਲ ਹੀ ਇੱਕ ਹੋਰ ਜਿਹੜਾ ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਇਮੀਗ੍ਰੇਸ਼ਨ ਮਿਨਿਸਟਰ ਦੇ ਵੱਲੋਂ ਕਿ ਆਫੀਸਰਸ ਨੂੰ ਹੁਣ ਪਾਵਰ ਦੇ ਦਿੱਤੀ ਜਾਵੇਗੀ ਕਿ ਉਹ ਕਿਸੇ ਦਾ ਵੀ ਵੀਜ਼ਾ ਸਸਪੈਂਡ ਜਾਂ ਫਿਰ ਕੈਂਸਲ ਕਰ ਸਕਦੇ ਨੇ, ਤਾਂ ਜੇਕਰ ਇਹ ਪਾਵਰਸ ਉਹਨਾਂ ਦੇ ਹੱਥ ਦੇ ਵਿੱਚ ਆ ਜਾਂਦੀਆਂ ਤਾਂ ਇਹਦਾ ਕੀ ਅਸਰ ਪਵੇਗਾ ਆਉਣ ਵਾਲੇ ਸਮੇਂ ਦੇ ਵਿੱਚ?
ਗੁਰਜੀਤ, ਇਹ ਪਹਿਲੇ ਹੀ ਹੋ ਰਿਹਾ ਹੈਗਾ, ਬਟ ਹੁਣ ਹੋਰ ਫ੍ਰੀਲੀ ਉਹ ਚੀਜ਼ਾਂ ਕਰ ਸਕਣਗੇ। ਹੁਣ ਤੁਸੀਂ ਦੇਖੋ, ਆਪਾਂ ਰੋਜ਼ ਖਬਰਾਂ ਸੁਣਦੇ ਹਾਂ ਕਿ ਪੋਰਟ ਆਫ ਐਂਟਰੀ ਤੇ ਕੋਈ ਉਤਰਦਾ ਪਿਆ, ਏਅਰਪੋਰਟ ਤੇ ਆਂਦੇ ਹੀ ਸਤਾਈ, ਪੈਂਤੀ, ਚਾਲੀ ਬੰਦੇ ਇੱਕ ਇੱਕ ਫਲਾਈਟ ਤੋਂ ਸਾਈਡ ਤੇ ਵਿੱਚ ਕਰ ਲਿੱਤੇ ਜਾਂਦੇ ਨੇ।
ਹੂੰ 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 ਹੂੰ
ਉਹਨਾਂ ਨੂੰ ਕਿਹਾ ਜਾਂਦਾ ਕਿ ਆਪਣੇ ਡਾਕੂਮੈਂਟੇਸ਼ਨਸ ਦਿਖਾਓ ਆਪਣੇ, ਜੇ ਤੇ ਜੈਨੂਇਨਲੀ ਤੁਸੀਂ।
ਜੀ ਹੂੰ
ਐਂਡ ਐਸੇ ਵਾਸਤੇ ਮੈਂ ਕਹਿੰਦਾ ਕਿ ਜਿਹੜੇ ਇੰਡੀਆ ਦੇ ਵਿੱਚ ਏਜੰਟਸ ਬੈਠੇ ਹੋਏ ਨੇ, ਜਿਹੜੇ ਫਰਜ਼ੀ ਡਾਕੂਮੈਂਟਸ ਤਿਆਰ ਕਰਕੇ ਤੁਹਾਨੂੰ ਇੱਥੇ ਚੜਾ ਦਿੰਦੇ ਨੇ, ਉਹਨਾਂ ਦੇ ਚੱਕਰਾਂ ਦੇ ਵਿੱਚ ਨਾ ਪਾਓ। ਉਹਨਾਂ ਕੋਲ ਪੈਸਾ ਬਿਲਕੁਲ ਸਪੈਂਡ ਨਾ ਕਰੋ, because ਉਹ ਤੁਹਾਨੂੰ ਖੱਜਲ ਕਰਦੇ ਪਏ ਨੇ।
ਬਿਲਕੁਲ।
ਐਂਡ ਉਤਰ ਕੇ ਹੀ ਤੁਸੀਂ ਆ ਕੇ ਰਿਫਿਊਜੀ ਲਗਾਉਣਾ ਹੈ। ਅੱਜ ਦੀ ਤਰੀਕ ਦੇ ਵਿੱਚ ਜਿਸ ਤਰ੍ਹਾਂ ਇਮੀਗ੍ਰੇਸ਼ਨ ਚੱਲ ਰਹੀ ਹੈ, ਅੱਠ ਮਹੀਨਿਆਂ ਦੇ ਵਿੱਚ, ਦਸ ਮਹੀਨਿਆਂ ਦੇ ਵਿੱਚ ਤਾਂ ਡਿਸੀਜਨ ਆ ਰਿਹਾ ਹੈਗਾ। ਉਸ ਤੋਂ ਬਾਅਦ ਤੁਸੀਂ ਅਪੀਲ ਵੀ ਪੁੱਟ ਅਪ ਕਰਦੇ ਹੋ, ਪੰਤਾਲੀ ਦਿਨ, ਸੱਠ ਦਿਨ ਦੇ ਵਿੱਚ ਡਿਸੀਜਨ ਉਹਦਾ ਵੀ ਰਿਫਿਊਜ਼ਲ ਦੇ ਉੱਤੇ ਆ ਜਾਂਦਾ ਹੈਗਾ।
ਜੀ।
ਸੋ ਗਵਰਨਮੈਂਟ ਚਾਹੁੰਦੀ ਪਈ ਹੈ ਕਿ ਇਸ ਟਾਈਮ ਤੇ ਇਹ ਸਾਰੀ ਚੀਜ਼ਾਂ ਨੂੰ ਕੰਟਰੋਲ ਕਰ ਲਿੱਤਾ ਜਾਵੇ, and absolutely which is right even. But ਸਭ ਤੋਂ ਗਲਤ ਚੀਜ਼ ਹੈਗੀ ਹੈ ਕਿ ਜਿਹੜੇ ਜੈਨੂਇਨਲੀ ਵਿਜ਼ਿਟਰਸ ਆ ਰਹੇ ਨੇ ਆਪਣੇ ਕਿਸੇ ਰਿਸ਼ਤੇਦਾਰ ਨੂੰ ਮਿਲਣ, ਕਿਸੇ ਪੇਰੈਂਟਸ ਨੂੰ ਮਿਲਣ, ਕਿਸੇ ਬੱਚੇ ਨੂੰ ਮਿਲਣ ਵਾਸਤੇ, ਉਹ ਜੇ ਤੰਗ ਹੁੰਦੇ ਨੇ ਤੇ ਉਹ ਐਬਸੋਲੂਟਲੀ ਰੋਂਗ ਹੈ।
ਜੀ।
ਜਿਹੜੇ ਡਾਕੂਮੈਂਟਸ ਗਲਤ ਲਗਾ ਕੇ ਆ ਰਹੇ ਨੇ, ਫੇਕ ਡਾਕੂਮੈਂਟੇਸ਼ਨ ਲਗਾ ਰਹੇ ਨੇ, absolutely this is the treatment they should be given.
ਜੀ।
But ਜਿਹੜੇ ਜੈਨੂਇਨਲੀ ਆਪਣੇ ਫੈਮਿਲੀ ਨੂੰ ਮਿਲਣ, ਆਪਣੇ ਦੋਸਤਾਂ ਮਿੱਤਰਾਂ ਨੂੰ ਮਿਲਣ ਆ ਰਹੇ ਨੇ, ਉਹਨਾਂ ਵਾਸਤੇ ਇਹੋ ਜਿਹਾ ਡਿਸੀਜਨ ਕਿ ਜਾਂ ਤਾਂ ਵਾਪਸ ਜਾਓ ਜਾਂ ਤੁਹਾਨੂੰ ਅਸੀਂ ਰਿਫਿਊਜੀ ਫਾਈਲ ਕਰੋ, this is not the way Canada ਜਾਂ officers are supposed to treat visitors who are coming to Canada.
ਬਿਲਕੁਲ ਜੀ। ਜੀ, ਨਾਲੇ ਸਰ, ਐਲਐਮਆਈਏ ਦੇ ਜਿਵੇਂ ਹੁਣ ਅਨਾਉਂਸਮੈਂਟ ਹੋਈ ਹੈ, ਤਾਂ ਇਹਦੇ ਰਿਗਾਰਡਿੰਗ ਮਿਸ ਮਿਸਕਮਿਊਨੀਕੇਸ਼ਨ ਵੀ ਹੋ ਰਹੀ ਹੈ ਕਿ ਵਰਕ ਪਰਮਿਟ ਹੀ ਨਹੀਂ ਮਿਲੇਗਾ, ਐਲਐਮਆਈਏ ਬਿਲਕੁਲ ਬੰਦ ਕਰ ਦਿੱਤੀ ਗਈ ਹੈ। ਤਾਂ ਇਹਨੂੰ ਲੈ ਕੇ ਕਲੈਰਿਟੀ ਕੀ ਹੈ ਕਿ ਪੁਆਇੰਟਸ ਬੰਦ ਹੋ ਰਹੇ ਆ, ਉਹਦੇ ਨਾਲ ਵਰਕ ਪਰਮਿਟ ਤਾਂ ਨਹੀਂ ਬੰਦ ਹੋ ਰਿਹਾ?
Gurjeet, L M I A basically ਹੈਗਾ ਕੀ ਚੀਜ਼ ਹੈ? ਐਲਐਮਆਈਏ ਹੈਗਾ ਕਿ ਤੁਸੀਂ ਅ, ਕਿਸੇ ਕੈਨੇਡੀਅਨ EMPLOYER ਨੂੰ ਲੋਕਲ ਟੈਲੈਂਟ ਨਹੀਂ ਮਿਲ ਰਿਹਾ, ਲੋਕਲ ਸਕਿੱਲ ਸੈਟਸ ਨਹੀਂ ਮਿਲ ਰਹੇ ਤੇ ਉਹ ਫੋਰਨ ਵਰਕਰ ਨੂੰ ਜੌਬ ਆਫਰ ਦੇ ਰਿਹਾ।
ਜੀ।
ਸੋ ਉਸ ਜੌਬ ਆਫਰ ਪਹਿਲੇ ਦੋ ਸਾਲ ਦੀ ਹੁੰਦੀ ਸੀਗੀ, ਫਿਰ ਤਿੰਨ ਸਾਲ ਦੀ ਹੋ ਗਈ। ਅੱਜ ਦੀ ਤਰੀਕ ਦੇ ਵਿੱਚ ਜੇ ਲੋ ਵੇਜ ਐਪਲੀਕੇਸ਼ਨ ਹੈ ਤਾਂ ਇੱਕ ਸਾਲ ਦਾ ਵਰਕ ਪਰਮਿਟ ਗ੍ਰਾਂਟ ਕੀਤਾ ਜਾਏਗਾ।
ਜੀ।
ਸੋ ਉਹ ਟਾਈਮ ਡਿਊਰੇਸ਼ਨ ਤਾਂ ਮਿਲੇਗਾ ਹੀ ਮਿਲੇਗਾ।
ਹੂੰ ਹੂੰ
ਜੇ ਉਹੀ ਐਲਐਮਆਈਏ ਜਿਹੜਾ ਪੰਦਰਾਂ ਨਵੰਬਰ ਤੋਂ ਪਹਿਲਾਂ ਅਪਰੂਵ ਹੋਇਆ ਹੋਇਆ, ਉਹ ਅੱਜ ਵੀ ਤੁਹਾਨੂੰ ਦੋ ਸਾਲ ਜਾਂ ਤਿੰਨ ਸਾਲ ਦੇ ਵਰਕ ਪਰਮਿਟ ਵਾਸਤੇ ਐਲੀਜੀਬਲ ਕਰਾ ਰਿਹਾ ਹੈਗਾ।
ਜੀ। ਓਕੇ।
ਸੋ ਉਹ ਟੈਂਪਰੇਰੀ ਸਟੇਟਸ ਤਾਂ ਰਹੇਗਾ ਹੀ ਰਹੇਗਾ, ਤੁਸੀਂ ਕੰਮ ਕਰ ਸਕੋਗੇ EMPLOYER ਦੇ ਨਾਲ ਰਹਿ ਕੇ।
ਹੂੰ ਹੂੰ
ਬਟ ਹਾਂ, ਪੁਆਇੰਟ ਸਿਸਟਮ ਦੇ ਵਿੱਚ ਜੇ ਚੇਂਜਸ ਆ ਜਾਂਦੀਆਂ ਤੇ ਨੌਕ ਬੀ ਦਾ ਤੁਹਾਡੇ ਕੋਲ ਅ, ਜਾਂ ਨੌਕ ਏ ਦਾ ਜਾਂ ਨੌਕ ਜ਼ੀਰੋ ਦਾ ਤੁਹਾਡੇ ਕੋਲ ਐਲਐਮਆਈਏ ਹੈਗਾ ਜਾਂ ਵਰਕ ਪਰਮਿਟ ਹੈਗਾ, ਉਹ ਪੁਆਇੰਟਸ ਦੇ ਵਿੱਚ ਜ਼ਰੂਰ ਚੇਂਜਸ ਆ ਸਕਦੀਆਂ।
ਹੂੰ ਹੂੰ
Other than that, time period ਉਸੇ ਤਰ੍ਹਾਂ ਹੀ ਤੁਹਾਨੂੰ ਮਿਲੇਗਾ।
ਹੂੰ ਜੀ, ਤੇ ਨਾਲ ਸਰ, ਇੱਕ ਹੋਰ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਜੋ ਚੱਲ ਰਿਹਾ ਅੱਜ ਕੱਲ੍ਹ, common law relationship, international students ਕਾਫੀ ਜ਼ਿਆਦਾ ਉਹਦੇ ਵੱਲ ਰੁਝਾਨ ਕਰ ਰਹੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਗੁਰਜੀਤ, ਜੇ ਕੋਈ ਵੀ ਕਾਮਨ ਲਾਅ ਰਿਲੇਸ਼ਨਸ਼ਿਪ ਦੇ ਵਿੱਚ ਹੈਗਾ ਆ, ਨਾਲ ਰਹਿ ਰਹੇ ਹੋ ਤੁਸੀਂ, ਇੱਕ ਸਾਲ ਤੋਂ ਜ਼ਿਆਦਾ ਹੋ ਗਿਆ ਤੁਹਾਨੂੰ ਰਾ- ਰ- ਨਾਲ ਰਹਿੰਦੇ ਹੋਏ, ਤੇ ਤੁਸੀਂ ਆਪਣੀ application as a common law partner submit ਕਰ ਸਕਦੇ ਹੋ।
ਹੂੰ ਹੂੰ
ਅ, ਤੁਹਾਡੇ ਕੋਲ ਤਿੰਨ ਆਪਸ਼ਨਸ ਹੁੰਦੀਆਂ ਹੈਗੀਆਂ। ਇੱਕ ਤਾਂ ਹੈਗੀ ਹੈ ਕਿ ਤੁਸੀਂ ਸਪਾਊਜ਼ਲ ਐਪਲੀਕੇਸ਼ਨ, ਜੇ ਤੁਹਾਡੀ ਮੈਰਿਜ ਹੋ ਜਾਂਦੀ ਹੈਗੀ ਹੈ ਤੇ ਤੁਸੀਂ ਸਪਾਊਜ਼ਲ ਸਪਾਂਸਰਸ਼ਿਪ ਦੇ ਵਿੱਚ ਐਪਲੀਕੇਸ਼ਨ ਲਗਾ ਸਕਦੇ ਹੋ।
ਹੂੰ ਜੀ।
ਜੇ ਮੈਰਿਜ ਨਹੀਂ ਹੁੰਦੀ, ਤੁਸੀਂ ਹਾਲੇ ਮੈਰਿਜ ਨਹੀਂ ਕਰਨਾ ਚਾਹੁੰਦੇ, ਤੁਸੀਂ ਬਟ ਰਹਿ ਐਜ਼ ਅ ਕਪਲ ਰਹੇ ਹੋ ਫॉर ਪਾਸਟ ਵਨ ਈਅਰ, ਤੇ ਤੁਸੀਂ ਕਾਮਨ ਲਾਅ ਦੇ ਵਿੱਚ ਆਪਣੀ ਐਪਲੀਕੇਸ਼ਨ ਪੁੱਟ ਅਪ ਕਰ ਸਕਦੇ ਹੋ। ਕਾਮਨ ਲਾਅ ਦੇ ਵਿੱਚ ਤੁਹਾਡੇ ਚੀਜ਼ਾਂ ਕੁਛ ਇੱਕ ਤੁਹਾਡੇ ਕੋਲ ਰਿਲੇਸ਼ਨਸ਼ਿਪਸ ਪ੍ਰੂਫ ਹੋਣੇ ਚਾਹੀਦੇ ਨੇ, ਤੁਸੀਂ ਇੱਕ ਸਾਲ ਇਕੱਠੇ ਰਹੇ ਹੋ, ਤੁਹਾਡੇ ਕਾਮਨ ਜੁਆਇੰਟ ਅਕਾਊਂਟਸ ਜੇ ਕੋਈ ਹੈਗੇ ਨੇ, ਕੋਈ ਬਿਲਸ ਇਕੱਠੇ ਜਾ ਰਹੇ ਨੇ, ਕੋਈ ਲੀਜ਼ ਐਗਰੀਮੈਂਟ ਹੈਗਾ ਤੁਹਾਡੇ ਦੋਵਾਂ ਦਾ ਨਾਮ ਤੇ ਉੱਤੇ, ਤੇ this is good enough proof. ਉਸ ਤੋਂ ਬਾਅਦ ਪਿਕਚਰਸ ਤੁਹਾਡੇ ਕੋਲ ਹੈਗੀਆਂ ਤੇ ਉਹ ਸਬਮਿਟ ਕਰ ਸਕਦੇ ਹੋ ਤੁਸੀਂ। ਉਹ ਅਗੇਨ it's a proof ਕਿ ਤੁਸੀਂ ਰਿਲੇਸ਼ਨਸ਼ਿਪ ਦੇ ਵਿੱਚ ਹੈਗੇ ਹੋ। ਸੋ ਰਿਲੇਸ਼ਨਸ਼ਿਪ ਦੇ ਵਿੱਚ ਜਦੋਂ ਹੁੰਦੇ ਹੋ ਤੁਸੀਂ, ਜੇ ਤੁਹਾਡਾ ਇੱਕ ਕਾਮਨ ਇੱਕ ਇੱਕ ਪਾਰਟਨਰ ਪਰਮਾਨੈਂਟ ਰੈਜ਼ੀਡੈਂਟ ਸਿਟੀਜ਼ਨ, ਤੇ sponsorship the application as a common law ਵੀ ਜਾ ਸਕਦੀ ਹੈ।
ਓਕੇ।
ਜੇ ਉਹਨਾਂ ਕੋਲ ਵਰਕ ਪਰਮਿਟ ਹੈਗਾ ਤੇ ਤੁਹਾਨੂੰ ਐਕਸਟੈਂਸ਼ਨ ਮਿਲ ਸਕਦੀ ਹੈ ਆਪਣੇ ਵਰਕ ਪਰਮਿਟ ਵਾਸਤੇ। ਤਾਂ ਐਬਸੋਲੂਟਲੀ ਉਹ ਚੀਜ਼ਾਂ, ਉਹ ਆਪਸ਼ਨ ਅੱਜ ਵੀ ਐਗਜ਼ਿਸਟ ਕਰਦੀਆਂ ਪਈਆਂ। ਐਂਡ ਜਿਹੜਾ ਤੁਸੀਂ ਕਹਿ ਰਹੇ ਹੋ ਚੀਜ਼ਾਂ ਵੱਧ ਰਹੀਆਂ ਹੈਗੀਆਂ, ਵੱਧ ਵੱਧ ਇਸ ਵਾਸਤੇ ਰਹੀਆਂ ਕਿਉਂਕਿ ਬੱਚੇ ਰਹਿ ਤਾਂ ਪਹਿਲੇ ਹੀ ਉਸ ਰਿਲੇਸ਼ਨਸ਼ਿਪ ਦੇ ਵਿੱਚ ਸੀਗੇ, ਬਟ ਉਹਨਾਂ ਨੂੰ ਅੱਜ ਦੀ ਤਰੀਕ ਦੇ ਵਿੱਚ ਆਪਣੇ ਸਟੇਟਸ ਨੂੰ ਐਕਸਟੈਂਡ ਕਰਨ ਵਾਸਤੇ ਉਹ ਆਪਸ਼ਨਸ ਨੂੰ ਐਕਸਪਲੋਰ ਕਰ ਰਹੇ ਨੇ। ਸੋ ਐਬਸੋਲੂਟਲੀ ਠੀਕ।
ਜੀ।
ਇੱਕ ਚੀਜ਼ ਹੋਰ ਹੋ ਰਹੀ ਹੈ ਗੁਰਜੀਤ, ਪਹਿਲੇ ਕੀ ਹੁੰਦਾ ਸੀਗਾ ਕਿ ਬਹੁਤ ਸਾਰੇ ਲੋਕੀ, ਬਹੁਤ ਸਾਰੇ ਵਰਕ ਪਰਮਿਟ ਹੋਲਡਰਸ ਜਿਨ੍ਹਾਂ ਦਾ work permit, post grad work permit ਜਾਂ ਵਰਕ ਪਰਮਿਟ ਐਕਸਪਾਇਰ ਹੋਣ ਲੱਗਦਾ ਸੀਗਾ, ਤੇ ਉਹ ਆਪਣੀ ਐਪਲੀਕੇਸ਼ਨ, ਟੈਕਨੀਕਲੀ ਤੁਸੀਂ ਆਪਣੀ ਐਕਸਟੈਂਸ਼ਨ ਪਾ ਸਕਦੇ ਹੋ ਔਨ the basis ਕਿ ਤੁਹਾਡੇ ਕੋਲ ਐਲਐਮਆਈਏ ਆ ਗਿਆ ਜਾਂ ਪੀਐਨਪੀ ਅਪਰੂਵਲ ਆ ਗਿਆ, ਤੁਸੀਂ ਆਪਣਾ ਸਟੇਟਸ, ਆਪਣੀ ਵਰਕ ਪਰਮਿਟ ਐਕਸਟੈਂਸ਼ਨਸ ਕਰ ਸਕਦੇ ਸੀਗੇ।
ਜੀ।
ਈਵਨ ਜਿਨ੍ਹਾਂ ਦੀ ਐਲਐਮਆਈਏ ਦੀ ਐਪਲੀਕੇਸ਼ਨ ਸਬਮਿਟਡ ਹੁੰਦੀ ਸੀ EMPLOYER ਵੱਲੋਂ, ਉਹ ਵੀ ਆਪਣਾ ਜੇ ਸਟੇਟਸ ਖਤਮ ਹੋ ਰਿਹਾ ਤੇ ਐਕਸਟੈਂਡ ਕਰ ਸਕਦੇ ਸੀਗੇ।
ਜੀ।
ਉਹਦਾ ਨਾਰਮਲੀ ਪ੍ਰੋਸੈਸਿੰਗ ਟਾਈਮ ਛੇ ਮਹੀਨਿਆਂ ਦਾ ਹੁੰਦਾ ਸੀਗਾ।
ਓਕੇ।
ਅੱਜ ਦੀ ਤਰੀਕ ਦੇ ਵਿੱਚ ਉਹ ਡਿਸੀਜਨ ਵਿਦਇਨ ਚਾਲੀ ਪੰਤਾਲੀ ਡੇਜ਼ ਆਣੇ ਸ਼ੁਰੂ ਹੋ ਗਏ ਨੇ।
ਓਕੇ।
ਗਵਰਨਮੈਂਟ ਨੂੰ ਪਤਾ ਚੱਲ ਗਿਆ ਕਿ ਇੰਟਰਨੈਸ਼ਨਲ ਸਟੂਡੈਂਟਸ ਜਾਂ ਵਰਕ ਪਰਮਿਟ ਹੋਲਡਰਸ ਉਸ ਚੀਜ਼ ਨੂੰ ਐਕਸਪਲੋਇਟ ਕਰ ਰਹੇ, ਜਿਨ੍ਹਾਂ ਕੋਲ ਐਲਐਮਆਈਏ ਨਹੀਂ ਵੀ ਹੈਗਾ, ਉਹ ਵਿਦਆਊਟ ਐਨੀ ਰੀਜ਼ਨ ਉਹ ਆਪਣੀ ਐਕਸਟੈਂਸ਼ਨ ਪਾ ਜਾਂਦੇ ਸੀਗੇ।
ਓਕੇ।
ਐਕਸਟੈਂਸ਼ਨ ਪਾਉਂਦੇ ਉਹਨਾਂ ਨੂੰ ਛੇ ਮਹੀਨੇ ਦੀ ਐਕਸਟੈਂਸ਼ਨ ਮਿਲ ਜਾਂਦੀ ਸੀ to actually work in Canada.
ਹੂੰ। ਜੀ।
ਸੋ ਉਹ ਉਸ ਚੀਜ਼ ਨੂੰ ਵੀ ਐਕਸਪਲੋਇਟੇਸ਼ਨ ਜਿਹੜੀ ਹੋ ਰਹੀ ਸੀਗੀ, ਉਹਨੂੰ ਵੀ ਐਸੇ ਵਾਸਤੇ ਕਹਿ ਰਹੇ ਹਾਂ ਕਿ ਲੂਪ ਹੋਲਸ ਤੋਂ ਚੰਗਾ ਇੱਕ ਨੰਬਰ ਦੇ ਵਿੱਚ ਆਪਸ਼ਨਸ ਦੇਖੋ ਕਿ ਤੁਹਾਡੇ ਵਾਸਤੇ ਕੀ ਆਪਸ਼ਨ ਐਗਜ਼ਿਸਟ ਕਰਦੀ ਹੈ ਤੇ ਉਹਨੂੰ ਕਿਸ ਤਰ੍ਹਾਂ ਐਕਸਪਲੋਰ ਕਰ ਸਕਦੇ ਹੋ।
ਹੂੰ। ਜੀ, ਤੇ ਸਰ, ਤੁਸੀਂ ਯੂਰਪ ਦੀ ਗੱਲ ਕੀਤੀ ਕਿ ਉੱਥੇ ਵੀ ਕਾਫੀ ਸਾਰੀਆਂ ਆਪਸ਼ਨਸ ਹੈਗੀਆਂ ਨੇ, ਤਾਂ ਉਹਦੇ ਬਾਰੇ ਵੀ ਜ਼ਰੂਰ ਜਾਣਕਾਰੀ ਦੇ ਦਿਓ।
ਜੀ ਗੁਰਜੀਤ, ਸਾਡੇ ਕੋਲ ਇਸ ਟਾਈਮ ਤੇ ਕਾਫੀ ਆਪਸ਼ਨਸ ਹੈਗੀਆਂ, ਪੋਰਚੁਗਲ ਦੀਆਂ, ਪੋਲੈਂਡ ਦੀਆਂ, ਗ੍ਰੀਸ ਦੀਆਂ, ਸਰਬੀਆ ਦੀਆਂ ਆਪਸ਼ਨਸ ਹੈਗੀਆਂ ਸਾਡੇ ਕੋਲ, ਸਪੇਨ ਦੀਆਂ ਆਪਸ਼ਨਸ ਹੈਗੀਆਂ, ਡੈਨਮਾਰਕ ਦੀਆਂ ਆਪਸ਼ਨਸ ਹੈਗੀਆਂ ਐਂਡ ਸਾਡੇ ਕੋਲ ਡਿਫਰੈਂਟ ਲੈਟਵੀਆ ਦੀਆਂ, ਲਿਥੂਆਨੀਆ ਦੀਆਂ ਆਪਸ਼ਨਸ ਹੈਗੀਆਂ।
ਹੂੰ। ਹੂੰ।
ਐਂਡ ਵਰਕ ਪਰਮਿਟ ਸਾਡੇ ਕੋਲ ਬੇਸਿਕਲੀ ਇਸ ਟਾਈਮ ਤੇ ਵਰਕਰਸ ਵਾਸਤੇ ਵੀ ਹੈਗੇ ਨੇ, ਵੇਅਰ ਹਾਊਸ ਵਰਕਰਸ ਵਾਸਤੇ ਵੀ ਹੈਗੇ ਨੇ, ਕੰਸਟਰਕਸ਼ਨ ਲੇਬਰ ਵਾਸਤੇ ਵੀ ਹੈਗੇ ਨੇ, ਸਕਿੱਲ ਟ੍ਰੇਡ ਦੇ ਵਿੱਚ ਜਿਨ੍ਹਾਂ ਦੇ ਕੋਲ ਐਕਸਪੀਰੀਅੰਸ ਹੈ ਉਹਨਾਂ ਵਾਸਤੇ ਵੀ ਹੈਗੇ ਨੇ, ਟਰੱਕ ਡਰਾਈਵਰਸ ਦੀਆਂ ਵੀ ਸਾਡੇ ਕੋਲ ਇਸ ਟਾਈਮ ਤੇ ਆਪਸ਼ਨਸ ਹੈਗੀਆਂ।
ਹੂੰ। ਹੂੰ। ਜੀ।
ਐਂਡ ਉਸ ਤੋਂ ਬਾਅਦ ਸਾਡੇ ਕੋਲ ਇਸ ਟਾਈਮ ਤੇ ਕੇਅਰ ਗਿਵਰਸ ਦੀਆਂ ਆਪਸ਼ਨਸ ਹੈਗੀਆਂ, ਕੁੱਕ ਸ਼ੈਫਸ ਦੀਆਂ ਆਪਸ਼ਨਸ ਹੈਗੀਆਂ। ਮੈਂ ਇੱਕੋ ਹੀ ਚੀਜ਼ ਕਹੂੰਗਾ, rather than staying in Canada illegally ਜਾਂ ਰਿਫਿਊਜੀ ਦੇ ਉੱਤੇ ਐਪਲੀਕੇਸ਼ਨ, ਜਦੋਂ ਤੁਹਾਡੀਆਂ ਸਾਰੀਆਂ ਆਪਸ਼ਨਸ ਬੰਦ ਹੋ ਜਾਂਦੀਆਂ ਤੇ ਇਸ ਆਪਸ਼ਨ ਨੂੰ ਐਕਸਪਲੋਰ ਕਰਨ ਦੀ ਕੋਸ਼ਿਸ਼ ਕਰੋ, Because Europe ਦੇ ਵਿੱਚ ਜਾ ਕੇ ਕੁਝ ਕੰਟਰੀਜ਼ ਥ੍ਰੀ ਟੂ ਫਾਈਵ ਇਅਰਸ ਦੇ ਵਿੱਚ ਅਪ ਤੁਹਾਨੂੰ ਸਿਟੀਜ਼ਨਸ਼ਿਪ ਵੀ ਦੇ ਦਿੰਦੀਆਂ ਹੈਗੀਆਂ।
ਹੂੰ। ਹੂੰ। ਜੀ।
ਸੋ ਉਹ ਆਪਸ਼ਨਸ ਵੀ ਤੁਹਾਡੇ ਵਾਸਤੇ ਖੁੱਲ ਜਾਂਦੀਆਂ। So rather than staying here illegally and struggle ਆਪਣੀ ਹੋਰ ਵਧਾਉਣ ਤੋਂ ਚੰਗਾ, ਐਂਡ ਉੱਥੇ ਨੱਬੇ ਪਰਸੈਂਟ ਆਫ the companies ਜਿਹੜੀਆਂ ਹੈਗੀਆਂ ਉਹ ਤੁਹਾਡੀ ਅਕੋਮੋਡੇਸ਼ਨ ਨੂੰ ਵੀ ਲੁੱਕ ਆਫਟਰ ਕਰਦੀਆਂ, ਤੁਹਾਡੇ ਮੈਡੀਕਲ ਨੂੰ ਵੀ ਲੁੱਕ ਆਫਟਰ ਕਰਦੀਆਂ, ਤੁਹਾਡੇ ਟਰੈਵਲਸ ਨੂੰ ਵੀ ਲੁੱਕ ਆਫਟਰ ਕਰਦੀਆਂ।
ਹੂੰ। ਹੂੰ। ਓਕੇ। ਹੂੰ।
ਸੋ ਕਾਫੀ ਸਾਰੀਆਂ ਉੱਥੇ ਆਪਸ਼ਨਸ ਐਗਜ਼ਿਸਟ ਕਰਦੀਆਂ। ਜੇ ਕੋਈ ਵੀ ਇੰਟਰਨੈਸ਼ਨਲ ਸਟੂਡੈਂਟ ਇਹੋ ਜਿਹਾ ਹੈਗਾ ਜਿਹੜਾ ਅਗਲਾ ਉਹਨੂੰ ਨਜ਼ਰ ਆ ਰਿਹਾ ਕਿ ਚੀਜ਼ਾਂ ਵਰਕਆਊਟ ਨਹੀਂ ਹੋਣਗੀਆਂ, ਤੇ work on your options now, because ਇਹਦਾ ਵੀ ਪ੍ਰੋਸੈਸਿੰਗ ਟਾਈਮ ਹੈਗਾ, ਤਕਰੀਬਨ three to five months ਦੇ ਲੱਗਦੇ ਨੇ ਵੀਜ਼ਾ ਤੁਹਾਡੇ ਹੱਥ ਦੇ ਵਿੱਚ ਆਉਣ ਵਾਸਤੇ।
ਜੀ, ਤੇ ਸਰ, ਜੇ ਕੋਈ ਕੈਨੇਡਾ ਵਿੱਚ ਹੀ ਲੀਗਲ ਵੇ ਦੇ ਨਾਲ ਰਹਿਣਾ ਚਾਹੁੰਦਾ ਤਾਂ ਤੁਹਾਡੇ ਕੋਲ ਉਹਨਾਂ ਲਈ ਜੌਬ ਓਪਨਿੰਗਸ ਹੈਗੀਆਂ ਕੈਨੇਡਾ ਦੇ ਵਿੱਚ?
ਐਬਸੋਲੂਟਲੀ ਜੀ, ਸਾਡੇ ਕੋਲ ਕੁਝ ਜੌਬ ਓਪਨਿੰਗਸ ਜ਼ਰੂਰ ਹੈਗੀਆਂ। ਹੈਲਥ ਕੇਅਰ ਦੇ ਵਿੱਚ ਹੈਗੀਆਂ, ਕੰਸਟਰਕਸ਼ਨ ਦੇ ਵਿੱਚ ਹੈਗੀਆਂ, ਮਕੈਨਿਕਸ ਦੀਆਂ ਓਪਨਿੰਗਸ ਹੈਗੀਆਂ। ਬਸ ਆਪਣਾ ਰੈਜ਼ੂਮੇ ਆ ਕੇ ਸ਼ੇਅਰ ਕਰੋ, ਹੋ ਸਕਦਾ ਅਸੀਂ ਤੁਹਾਨੂੰ ਹੈਲਪ ਕਰ ਸਕੀਏ। ਜੇ ਹੈਲਪ ਕਰ ਸਕਦੇ ਹੋਏ ਤੇ we will give you the options ਕਿ ਅਸੀਂ ਕਿਸ ਤਰ੍ਹਾਂ ਹੈਲਪ ਕਰ ਸਕਦੇ। ਤੁਹਾਡਾ ਇੰਟਰਵਿਊ EMPLOYER ਲਏਗਾ, ਜੇ ਤੁਹਾਡੇ ਸਕਿੱਲ ਸੈਟਸ ਉਹਨਾਂ ਨੂੰ ਪਸੰਦ ਆ ਜਾਂਦੇ ਨੇ ਤੇ ਤੁਹਾਨੂੰ ਜੌਬ ਤੇ ਰੱਖ ਸਕਦੇ ਨੇ ਜੀ, ਐਂਡ ਇਵੈਂਚੁਅਲੀ ਪੀਐਨਪੀ ਦੇ ਵਿੱਚ ਜਾਂ ਏਆਈਪੀ ਦੇ ਵਿੱਚ ਵੀ ਹੈਲਪ ਕਰ ਸਕਦੇ।
ਜੀ, ਕਾਲ ਲੈਣੇ ਸਰ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ।
ਹਾਂਜੀ, ਕਿੱਥੋਂ ਗੱਲ ਕਰ ਰਹੇ ਹੋ ਤੇ ਕੀ ਸਵਾਲ ਹੈ ਤੁਹਾਡਾ?
ਹਾਂਜੀ, ਬਰੈਂਪਟਨ ਤੋਂ ਕਰਦੇ ਸੀ ਗੱਲ, ਮਨਜੀਤ ਬੋਲਦੀ ਹਾਂ ਮੈਂ।
ਜੀ।
ਮੈਂ ਪੁੱਛਣਾ ਸੀ, ਜਿਹੜਾ ਟਰੱਕ ਡਰਾਈਵਰ ਦਾ ਪਹਿਲਾ ਡਰਾ ਮਾਰਚ ਦੇ ਵਿੱਚ ਆਇਆ ਸੀ ਤੇ ਦੂਜਾ ਕਦੋਂ ਤੱਕ ਆਉਣ ਦੀ ਉਮੀਦ ਹੈਗੀ ਹੈ?
ਜੀ।
ਜੀ, ਠੀਕ ਹੈ ਜੀ, ਤੁਸੀਂ ਟੀਵੀ ਤੇ ਆਨਸਰ ਸੁਣ ਸਕਦੇ ਹੋ ਜੀ। ਧੰਨਵਾਦ ਕਾਲ ਕਰਨ ਦੇ ਲਈ। ਜੀ ਸਰ।
ਬਿਲਕੁਲ ਜੀ, ਇਸ ਸਾਲ ਮਾਰਚ ਦੇ ਵਿੱਚ ਅਸੀਂ ਡਰਾਅ ਦੇਖਿਆ ਸੀਗਾ ਚਾਰ ਸੌ ਤੀਹ ਦੇ ਉੱਤੇ ਸਕੋਰ ਦੇ ਉੱਤੇ। ਉਸ ਤੋਂ ਪਹਿਲਾਂ ਦਸੰਬਰ ਦੇ ਵਿੱਚ ਚਾਰ ਸੌ ਪੈਂਤੀ ਦੇ ਸਕੋਰ ਦੇ ਉੱਤੇ ਡਰਾਅ ਗਿਆ ਸੀਗਾ। ਉਸ ਤੋਂ ਬਾਅਦ ਅਸੀਂ ਇਸ ਸਾਲ ਦੇ ਵਿੱਚ ਪੀਐਨਪੀ ਦੇ ਵਿੱਚ ਓਨਟਾਰੀਓ ਦੇ ਵਿੱਚ ਦੋ ਡਰਾਜ਼ ਦੇਖੇ ਨੇ ਟਰੱਕ ਡਰਾਈਵਰਸ ਵਾਸਤੇ। ਇੱਕ ਡਰਾਅ ਸੀਗਾ ਜਿੱਥੇ ਜੌਬ ਆਫਰ ਦੇ, ਦੋਨੇ ਜੌਬ ਆਫਰ ਦੇ ਨਾਲ ਸੀਗੇ। ਇੱਕ ਫੋਰਨ ਵਰਕਰਸ ਜਿਨ੍ਹਾਂ ਦਾ ਦੋ ਸਾਲ ਦਾ ਐਕਸਪੀਰੀਅੰਸ ਹੈ, ਉਹਨਾਂ ਦਾ ਡਰਾਅ ਸੀਗਾ ਤੇ ਦੂਸਰਾ ਡਰਾਅ ਸੀਗਾ ਉਹਨਾਂ ਦਾ ਜਿਹੜੇ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਹੈਗੇ ਨੇ, ਜਿਨ੍ਹਾਂ ਨੂੰ EMPLOYER support ਕਰਦਾ। ਸੋ ਜੇ ਕੋਈ ਵੀ EMPLOYER support ਕਰਦਾ ਤੇ form job offer form sign ਕਰਨ ਵਾਸਤੇ ਤਿਆਰ ਹੈਗਾ ਜ਼ੀਰੋ ਟੂ ਥ੍ਰੀ ਥ੍ਰੀ ਈ, ਤੇ it is worth putting up an application in Ontario as well. ਤੇ ਜੇ ਅਸੀਂ ਫੈਡਰਲ ਦੀ ਗੱਲ ਕਰੀਏ, ਅਗਲਾ ਡਰਾਅ ਹੋ ਸਕਦਾ ਚਾਰ ਸੌ ਤੀਹ ਤੇ ਆਵੇ, ਚਾਰ ਸੌ ਪੰਜਾਹ ਤੇ ਆਵੇ, ਚਾਰ ਸੌ ਨੱਬੇ ਤੇ ਵੀ ਆਵੇ, because ਬਹੁਤ ਸਾਰੇ ਸਾਡੇ ਇੰਟਰਨੈਸ਼ਨਲ ਟਰੱਕ ਡਰਾਈਵਰਸ ਇੱਥੇ ਇੰਟਰਨੈਸ਼ਨਲ ਸਟੂਡੈਂਟਸ ਹੈਗੇ ਨੇ ਜਾਂ ਜਿਹੜੇ ਇੰਟਰਨੈਸ਼ਨਲ ਆਏ ਹੋਏ ਨੇ, ਉਹ ਉਹ ਵੇਟ ਕਰ ਰਹੇ ਨੇ ਉਸ ਡਰਾਅ ਦੀ। ਸੋ ਆਏਗਾ ਤੇ ਸਹੀ ਜੀ, ਬਟ ਕਦੋਂ ਆਏਗਾ ਇਹਦਾ ਅੱਜ ਦੀ ਤਰੀਕ ਦੇ ਵਿੱਚ ਕੁਝ ਵੀ ਪ੍ਰੈਡਿਕਟ ਕਰਨਾ is not easy.
ਜੀ, ਤੇ ਨਾਲ ਸਰ, ਜਿਵੇਂ ਹੁਣ ਸਿਨੈਰੀਓ ਜੋ ਇਮੀਗ੍ਰੇਸ਼ਨ ਦੇ ਵਿੱਚ ਚੱਲ ਰਿਹਾ, ਤਾਂ ਇੰਟਰਨੈਸ਼ਨਲ ਸਟੂਡੈਂਟਸ ਨੂੰ ਬਿਲਕੁਲ ਵੀ ਵੇਟ ਨਹੀਂ ਕਰਨੀ ਚਾਹੀਦੀ ਆਪਣਾ ਪਰਮਿਟ ਐਕਸਪਾਇਰ ਹੋਣ ਦੀ, ਤੁਰੰਤ ਹੀ ਕੰਮ ਕਰਨਾ ਚਾਹੀਦਾ ਜਿੱਦਾਂ ਦਾ ਹੀ ਵਰਕ ਪਰਮਿਟ ਮਿਲਦਾ ਉਹਨਾਂ ਨੂੰ।
ਰਾਦਰ ਵਰਕ ਪਰਮਿਟ ਮਿਲਣ ਤੋਂ ਪਹਿਲਾਂ ਵੀ, ਜਦੋਂ international student as a student permit ਤੇ ਲੈਂਡ ਕਰਦੇ ਨੇ, ਜੇ ਉਹ ਬੈਚਲਰਸ ਕਰਕੇ ਆਏ ਹੋਏ ਨੇ, ਇੱਕ ਸਾਲ ਦਾ ਵੀ ਐਕਸਪੀਰੀਅੰਸ ਹੈਗਾ, ਪਹਿਲੇ ਆਪਸ਼ਨ ਐਕਸਪਲੋਰ ਕਰੋ ਕਿਤੇ ਮੈਂ ਪੀਆਰ ਵਾਸਤੇ ਕੁਆਲੀਫਾਈ ਤਾਂ ਨਹੀਂ ਹੋ ਰਿਹਾ।
ਜੀ। ਜੀ।
ਮੈਂ ਗੁਰਜੀਤ, ਅੱਜ ਦੀ ਤਰੀਕ ਦੇ ਵਿੱਚ, because ਬੱਚਿਆਂ ਨੂੰ ਕਿਉਰਿਓਸਿਟੀ ਵਧੀ ਹੋਈ ਹੈਗੀ ਹੈ ਐਂਡ ਬਹੁਤ ਸਾਰੇ ਬੱਚਿਆਂ ਨੂੰ ਮੈਂ ਪਰਸਨਲੀ ਮਿਲ ਰਿਹਾ ਐਂਡ ਬਹੁਤ ਸਾਰੇ ਬੱਚੇ ਇਹੋ ਜਿਹੇ ਸਾਹਮਣੇ ਆਉਂਦੇ ਨੇ ਜਿਹੜੇ ਐਲੀਜੀਬਲ ਸੀਗੇ ਦੋ ਹਜ਼ਾਰ ਬਾਈ ਦੇ ਵਿੱਚ ਐਪਲੀਕੇਸ਼ਨ ਪੁੱਟ ਕਰਨ ਵਾਸਤੇ, ਤੇਈ ਦੇ ਵਿੱਚ, ਬਟ ਅੱਜ ਪੀਐਨਪੀ ਦੇ ਵਿੱਚ ਕੀ ਦੇਖਦੇ ਨੇ ਕਿ ਪਿਛਲੇ ਤਿੰਨ ਸਾਲਾਂ ਦੇ ਵਿੱਚ ਤੁਹਾਡੇ ਕੋਲ ਘੱਟੋ ਘੱਟ ਛੇ ਮੰਥਸ ਦਾ ਪੀਰੀਅਡ ਬਲਾਕ ਇਹੋ ਜਿਹਾ ਹੋਣਾ ਚਾਹੀਦਾ ਜਿਹੜਾ ਪਿਛਲੇ ਤਿੰਨ ਸਾਲਾਂ ਦੇ ਵਿੱਚ ਹੋਵੇ। ਸੋ ਜਿੰਨੇ ਜਿਹੜੇ ਬਾਈ ਦੇ ਵਿੱਚ ਲੈਂਡ ਕੀਤੇ ਨੇ, ਉਹਨਾਂ ਨੇ ਜੇ ਬਾਈ ਦੇ ਵਿੱਚ ਜਨਵਰੀ ਦੇ ਵਿੱਚ ਆਏ ਨੇ ਤੇ ਉਹਨਾਂ ਨੇ ਇੱਕੀ ਦਸੰਬਰ ਦੇ ਵਿੱਚ ਆਪਣੀ ਜੌਬ ਛੱਡੀ ਹੈ ਬੈਕ ਹੋਮ, ਰਾਈਟ?
ਓਕੇ। ਹੂੰ ਹੂੰ
ਤਾਂ ਹੀ ਉਹ ਜਨਵਰੀ ਬਾਈ ਦੇ ਵਿੱਚ।
ਜੀ। ਹੂੰ ਹੂੰ ਹੂੰ
ਸੋ ਹੁਣ ਜਨਵਰੀ ਬਾਈ ਦੇ ਜਨਵਰੀ ਪੱਚੀ ਦੀ ਅਸੀਂ ਗੱਲ ਕਰੀਏ ਤਾਂ ਉਹ ਤਿੰਨ ਸਾਲ ਦਾ ਉਹਨਾਂ ਦਾ ਬਲਾਕ ਪੀਰੀਅਡ ਖਤਮ ਹੋ ਜਾਂਦਾ ਹੈਗਾ।
ਹੂੰ
ਸੋ ਐਸੇ ਵਾਸਤੇ ਮੈਂ ਕਹਿੰਦਾ, ਜਿਸ ਦਿਨ ਤੁਸੀਂ ਕੈਨੇਡਾ ਦੇ ਵਿੱਚ ਲੈਂਡ ਕਰਦੇ ਹੋ ਔਨ ਅ ਸਟੱਡੀ ਵੀਜ਼ਾ, ਉਸ ਦਿਨ ਹੀ ਆਪਸ਼ਨ ਐਕਸਪਲੋਰ ਕਰੋ।
ਹੂੰ
ਐਂਡ ਦੂਸਰੀ ਚੀਜ਼, ਜਿਸ ਵੀ EMPLOYER ਨਾਲ ਤੁਸੀਂ ਕੰਮ ਕਰ ਰਹੇ ਹੋ ਜੇ, ਤੇ ਉਸ EMPLOYER ਦੇ ਨਾਲ ਪੂਰੀ ਸਪੋਰਟ ਦੇ ਨਾਲ, ਪੂਰੀ ਸਿੰਸੀਅਰਿਟੀ ਨਾਲ, ਪੂਰੀ ਇੰਥੂਸੀਆਜ਼ਮ ਦੇ ਨਾਲ, ਪੂਰੀ ਆਪਣੀ ਲਗਨ ਦੇ ਨਾਲ ਉਹਨਾਂ ਨਾਲ ਕੰਮ ਕਰੋ ਐਂਡ ਉਹਨਾਂ ਨੂੰ ਵੀ ਪੁੱਛੋ ਕਿ ਮੈਨੂੰ ਆਪਸ਼ਨਸ ਚਾਹੀਦੀਆਂ ਹੈਗੀਆਂ ਪੀਆਰ ਵਾਸਤੇ।
ਹੂੰ ਹੂੰ ਹੂੰ
ਤੀਜੀ ਚੀਜ਼, ਜੇ ਤੁਹਾਡੇ ਕੋਲ ਵਰਕ ਪਰਮਿਟ ਆ ਗਿਆ, ਇੱਕ ਵੀ ਦਿਨ ਵੇਸਟ ਨਾ ਕਰੋ, because ਅੱਜ ਦੀ ਤਰੀਕ ਦੇ ਵਿੱਚ ਨਿਊ ਫਾਊਂਡਲੈਂਡ ਦੀ ਗੱਲ ਕਰੀਏ, ਨਿਊ ਫਾਊਂਡਲੈਂਡ ਇੱਕ ਸਾਲ ਬਾਅਦ ਤੁਸੀਂ ਐਲੀਜੀਬਲ ਹੁੰਦੇ ਹੋ ਐਪਲੀਕੇਸ਼ਨ ਪੁੱਟ ਅਪ ਕਰਨ ਵਾਸਤੇ।
ਹੂੰ ਜੀ। ਹੂੰ
Newfoundland has started refusing the applications because ਉਹ ਕਹਿੰਦੇ ਨੇ ਕਿ ਤੁਸੀਂ ਦੋ ਸਾਲ ਓਨਟਾਰੀਓ ਦੇ ਵਿੱਚ ਪੜ੍ਹ ਕੇ ਆਏ ਹੋ ਜਾਂ ਬੀਸੀ ਦੇ ਵਿੱਚ ਪੜ੍ਹ ਕੇ ਆਏ ਹੋ, ਤੁਹਾਡੇ ਟਾਈਜ਼ ਨਿਊ ਫਾਊਂਡਲੈਂਡ ਵਾਲੇ ਓਨੇ ਸਟਰੋਂਗ ਨਹੀਂ ਹੈਗੇ ਜਿੰਨੇ ਟਾਈਜ਼ ਤੁਹਾਡੇ ਉਸ ਕੰਟਰੀ, ਉਸ ਪ੍ਰੋਵਿੰਸ ਨਾਲ ਸਟਰੋਂਗ ਹੈਗੇ।
ਹੂੰ ਜੀ।
So they have started refusing application.
ਹੂੰ
ਹੁਣ ਜਦੋਂ ਰਿਫਿਊਜ਼ ਹੋ ਜਾਂਦੀ ਹੈ, ਤੁਸੀਂ ਆਪਣੀ ਐਪਲੀਕੇਸ਼ਨ ਤੁਸੀਂ ਦੁਬਾਰਾ ਪਾ ਸਕਦੇ ਹੋ, ਬਟ ਆਫਟਰ ਵਨ ਈਅਰ।
ਹੂੰ
ਉਹ ਵੀ ਉਹਨਾਂ ਨੇ ਕਲੌਜ਼ ਐਡ ਕਰ ਦਿੱਤਾ ਹੈਗਾ। ਸੋ ਜੇ ਫਰੋਮ ਡੇ ਵਨ ਆਪਣੀ ਆਪਸ਼ਨਸ ਨੂੰ ਐਕਸਪਲੋਰ ਕਰਨਾ ਸ਼ੁਰੂ ਕਰੋ, do not wait till the last minute. And ਜੇ ਤੁਹਾਡੀਆਂ ਲੱਗਦਾ ਤੇ ਕਿ ਤੁਸੀਂ ਤੁਹਾਡਾ ਵਰਕ ਪਰਮਿਟ ਐਕਸਪਾਇਰ ਹੋਣ ਜਾ ਰਿਹਾ ਹੈ, ਤੇ ਲੁੱਕ ਫॉर ਆਪਸ਼ਨਸ ਰਾਦਰ ਦੋ ਤਿੰਨ ਮਹੀਨੇ ਪਹਿਲੇ ਆਪਣੀ ਆਪਸ਼ਨ ਐਕਸਪਲੋਰ ਕਰੋ। ਜੇ ਕੈਨੇਡਾ ਦੀਆਂ ਹੁੰਦੀਆਂ, ਗ੍ਰੇਟ, ਨਹੀਂ ਤਾਂ ਯੂਰਪ ਦੀਆਂ ਆਪਸ਼ਨਸ ਨੂੰ ਐਕਸਪਲੋਰ ਕਰੋ।
ਜੀ, ਤੇ ਨਾਲੇ ਸਰ, ਆਈਸੀਸੀ ਇਮੀਗ੍ਰੇਸ਼ਨ ਨਾਲ ਜੇ ਕੋਈ ਕੰਟੈਕਟ ਕਰਨਾ ਚਾਹੁੰਦਾ ਤਾਂ ਕਿਸ ਤਰ੍ਹਾਂ ਨਾਲ ਤੁਹਾਨੂੰ ਮਿਲ ਸਕਦੇ ਨੇ?
ਬਿਲਕੁਲ ਜੀ, ਸਾਡਾ ਹੈੱਡ ਆਫਿਸ ਮਿਸਿਸਾਗਾ ਦੇ ਵਿੱਚ ਹੈਗਾ ਜੀ, ਗਿਆਰਾਂ ਸੈਂਤੀ ਇੱਕ ਇੱਕ ਤਿੰਨ ਸੱਤ ਡੇਰੀ ਰੋਡ ਈਸਟ। ਸਾਡਾ ਫੋਨ ਨੰਬਰ ਹੈਗਾ ਜੀ ਨੌਂ ਜ਼ੀਰੋ ਪੰਜ ਚਾਰ ਛੇ ਇੱਕ ਦੋ ਚਾਰ ਦੋ ਚਾਰ, ਨੌਂ ਜ਼ੀਰੋ ਪੰਜ ਚਾਰ ਛੇ ਇੱਕ ਦੋ ਚਾਰ ਦੋ ਚਾਰ। WhatsApp number ਹੈਗਾ ਸਾਡਾ ਛੇ ਚਾਰ ਸੱਤ ਅੱਠ ਪੰਜ ਜ਼ੀਰੋ ਨੌਂ ਹਜ਼ਾਰ, ਛੇ ਚਾਰ ਛੇ ਚਾਰ ਸੱਤ ਅੱਠ ਪੰਜ ਜ਼ੀਰੋ ਨੌਂ ਹਜ਼ਾਰ, ਛੇ ਚਾਰ ਸੱਤ ਅੱਠ ਪੰਜ ਜ਼ੀਰੋ ਨੌਂ ਹਜ਼ਾਰ ਜੀ।
ਜੀ, ਤੇ ਸਰ, ਜੋ ਤੁਸੀਂ ਯੂਰਪ ਦੀਆਂ ਓਪਨਿੰਗਸ ਦੱਸ ਰਹੇ ਹੋ, ਜੇਕਰ ਕੋਈ ਕੈਨੇਡਾ ਵਿੱਚ ਵਿਜ਼ਿਟਰ ਤੇ ਆਇਆ ਹੋਇਆ ਤਾਂ ਉਹ ਵੀ ਉਹਦੇ ਲਈ ਐਲੀਜੀਬਲ ਹੋ ਸਕਦਾ?
ਐਬਸੋਲੂਟਲੀ ਹੋ ਸਕਦੇ ਨੇ ਜੀ।
ਓਕੇ, ਤੇ ਨਾਲ ਹੀ ਸਰ, ਅੱਜ ਦੇ ਪ੍ਰੋਗਰਾਮ ਲਈ ਇੰਨਾ ਹੀ। Thank you so much for coming to studio.
Thank you, Gurjeet.
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਹਮਦਰਦ ਇਮੀਗ੍ਰੇਸ਼ਨ ਮੈਟਰਸ ਤੇ ਆਈਸੀਸੀ ਇਮੀਗ੍ਰੇਸ਼ਨ ਤੋਂ ਮਨੂ ਦੱਤਾ ਜੀ ਦੇ ਵੱਲੋਂ ਇਮੀਗ੍ਰੇਸ਼ਨ ਦੀਆਂ ਲੇਟੈਸਟ ਅਪਡੇਟਸ, ਜੋ ਵੀ ਇਮੀਗ੍ਰੇਸ਼ਨ ਦੇ ਵਿੱਚ ਹਲਚਲ ਮਚੀ ਹੋਈ ਆ, ਉਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ। ਯੂਰਪ ਦੀਆਂ ਕਾਫੀ ਸਾਰੀਆਂ ਓਪਨਿੰਗਸ ਨੇ ਆਈਸੀਸੀ ਇਮੀਗ੍ਰੇਸ਼ਨ ਦੇ ਕ- ਵੱਲ- ਕੋਲ। ਤੁਸੀਂ ਇਹਨਾਂ ਦੇ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਆਈਸੀਸੀ ਇਮੀਗ੍ਰੇਸ਼ਨ ਦੀਆਂ ਕੰਟੈਕਟ ਡਿਟੇਲਸ ਤੇ ਆਫਿਸ ਲੋਕੇਸ਼ਨ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਗਈ ਹੈ। ਫਿਲਹਾਲ ਸਾਡੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
ਹੈਲੋ ਬੇਟੀ, ਪਹੁੰਚ ਗਈ ਕੈਨੇਡਾ?
ਹਾਂ।